ਅਮਲੋ ਹਰ ਇੱਕ ਸਾਲ 2 ਫਰਵਰੀ ਨੂੰ ਨਾ ਵੈਟਲੈਂਡ ਡੇ ਹੁੰਦਾ ਸੋ ਕੱਲ ਸੰਡੇ ਹੋਣ ਕਰਕੇ ਅੱਜ ਅਸੀਂ ਇੱਥੇ ਜਿਹੜਾ ਲਵਾਨਾ ਕਰਮੋ ਪਿੰਡ ਦੇ ਵਿੱਚ ਵੈਟਲੈਂਡ ਡੇ ਬਣਾ ਰਹੇ ਹਾਂ ਲਗਭਗ 9-10 16 ਦੇ ਬੱਚੇ ਤੇ ਟੀਚਰਸ ਆਏ ਆ ਤੇ ਆ ਕੇ ਇਹਨਾਂ ਨੇ ਜਿਹੜਾ ਇੱਕ ਨੈਚੁਰਲ ਹੈਬਿਟੈਟ ਹੈਗਾ ਨੈਚੁਰਲ ਕੁਦਰਤੀ ਤੌਰ ਤੇ ਜੋ ਪਾਣੀ ਦਾ ਸੋਤ ਹੈਗਾ ਉੱਥੇ ਬੱਚੇ ਵਿਜ਼ਿਟ ਕੀਤਾ ਤੇ ਬੜਾ ਐਨਜੋਏ ਕੀਤਾ ਹੈ ਬੱਚੇ ਜਦੋਂ ਆਊਟਡੋਰ ਜਾਂਦੇ ਤੇ ਉੱਥੇ ਬਹੁਤ ਕੁਝ ਸਿੱਖਦੇ ਹੈਗੇ ਜੋ ਬਾਇਓ ਡਾਇਵਰਸਿਟੀ ਹੈ ਜੋ ਆਪਣਾ ਮਤਲਬ ਬਾਇਓਪੇਨਟਾ ਹੈ ਉਸ ਨੂੰ ਕਿਵੇਂ ਮੇਨਟੇਨ ਕਰਕੇ ਰੱਖਣਾ ਹੈ ਉਹ ਸਿੱਖਦੇ ਨੇ ਸਾਰਾ ਕੁਝ ਬਹੁਤ ਅੱਛਾ ਲੱਗ ਰਿਹਾ ਐਂਡ ਇਹਦੇ ਵਿੱਚ ਜੋ ਇਥੇ ਦੀ ਇਹ ਪਤਾ ਲੱਗਿਆ ਕਿ ਲਗਭਗ ਇਹ 97 ਬਿਗ ਦੇ ਵਿੱਚ ਇਹ ਵੈਟਲੈਂਡ ਹੈ ਇਥੇ ਤੇ ਪਿੰਡ ਵਾਲੇ ਆਪ ਜਿਹੜੇ ਹੈਗੇ ਕਾਫੀ ਐਫਰਟਸ ਕਰ ਰਹੇ ਨੇ ਕਿ ਇਹ ਤੋਂ ਜੋ ਕਾਬੂਟੀ ਆਉਂਦੀ ਹੈ ਉਸ ਨੂੰ ਬਾਹਰ ਕਰਦੀ ਰਿਮੂਵ ਕਰਨ ਦੀ ਤੇ ਬੜੀ ਕੋਸ਼ਿਸ਼ ਕਰ ਰਹੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ ਪਾਸੋਂ ਕੋਈ ਨਾ ਦੀ ਹੋਰ ਹੈਲਪ ਹੋ ਕੇ ਤੇ ਇਸ ਨੂੰ ਸਾਹ ਫਿਰ ਤੋਂ ਰਿਵਾਈਵ ਕੀਤਾ ਜਾਵੇ ਸੋ ਜਦ ਅਜਤ 8 ਸਕੂਲਾਂ ਵੱਲੋਂ ਇਹ ਵੈਟਲੈਂਡ ਸਾਡਾ ਇਹ ਦਿਸ਼ ਮਨਾਇਆ ਜੋ ਟੀਚਰ ਸਾਹਿਬਾਨ ਨੇ ਇਕੱਠੇ ਹੋ ਕੇ ਸੋ ਬਹੁਤ ਵਧੀਆ ਉਪਰਾਲਾ ਹੈ ਇਹ ਜਿਹੇ ਉਪਰਾਲੇ ਵਾਤਾਵਰਣ ਨੂੰ ਬਚਾਉਣ ਵਾਸਤੇ ਕਰਨੇ ਚਾਹੀਦੇ ਨੇ ਸੋ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਡਾਕਟਰ ਬਲਵੀਰ ਸਿੰਘ ਜੀ ਨੇ ਸਾਡੇ ਇੱਥੇ ਕੈਂਪ ਵੀ ਲਾਇਆ ਸੀ ਉਹਨਾਂ ਨੇ ਵੀ ਕਿਹਾ ਸੀ ਸਾਡਾ ਡ੍ਰੀਮ ਪ੍ਰੋਜੈਕਟ ਸੋ ਅਸੀਂ ਇਸ ਵੀਡੀਓ ਥਰੂ ਉਸ ਪ੍ਰੋਜੈਕਟ ਨੂੰ ਸਰਕਾਰ ਨੂੰ ਬੇਨਤੀ ਕਰਦੇ ਹਾਂ ਧਿਆਨ ਵਿੱਚ ਲਿਆਉਣੇ ਆ ਸੋ ਸਾਡੀ ਜਿਹੜੀ ਇਹ ਡ੍ਰੀਮ ਲੈਂਡ ਬਣੀ ਵੀ ਹੈ ਵੈਟਲੈਂਡ ਬਣੀ ਵੀ ਹੈ ਸੋ ਇਹਨੂੰ ਸਰਕਾਰ ਆਪਣੇ ਧਿਆਨ ਦੇ ਵਿੱਚ ਲਾ ਕੇ ਇੱਕ ਟੂਰਿਜ਼ਮ ਏਰੀਆ ਡਵੈਲਪ ਤੋ ਦਾਂਦੂ ਸਾਡੇ ਇਲਾਕੇ ਦਾ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਵੇ ਟਰੈਕਟਰ ਕੋਆਪਰੇਟਿਵ ਬੈਂਕ ਪਟਿਆਲਾ ਇੱਥੇ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਸਿੱਖਿਆ ਵਿਭਾਗ ਵੱਲੋਂ ਅਤੇ ਜੰਗਲਾਹ ਦਿਵਸ ਮਨਾਇਆ ਗਿਆ ਬੱਚਿਆਂ ਨੂੰ ਲੈ ਕੇ ਆਏ ਨੇ ਮੌਕੇ ਤੇ ਦਿਖਾਇਆ ਗਿਆ ਅਸੀਂ ਮੀਡੀਆ ਜਰੀਏ ਸਰਕਾਰ ਤੋਂ ਮੰਗ ਕਰਦੇ ਆਂ ਵੀ ਇਹਨੂੰ ਟੂਰਿਜ਼ਮ ਵਿਕਸਿਤ ਕੀਤਾ ਜਾਵੇ ਤਾਂ ਕਿ ਲੋਕ ਇੱਥੇ ਆ ਕੇ ਜਿਵੇਂ ਹਰੀਕੇ ਪੱਤਣ ਜਾਂਦੇ ਨੇ ਇੱਥੇ ਆਉਣ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਇੱਥੇ ਟੂਰਿਜ਼ਮ ਵਿਕਸਿਤ ਕੀਤਾ ਜਾਵੇ ਸਭ ਤੋਂ ਪਹਿਲਾਂ ਜਿਹੜੀ ਇਹ ਲਵਾਣੇ ਦੀ ਢਾਬ ਹੈ ਜੀ ਇਹ ਤਕਰੀਬਨ 18-20 ਏਕੜ ਚ ਬਣੀ ਹੋਈ ਆ ਪੰਜਾਬ ਸਰਕਾਰ ਦਾ ਵੀ ਇਹਦੇ ਵੱਲ ਧਿਆਨ ਆ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਉਹ ਵੀ ਕਈ ਵਾਰੀ ਇੱਥੇ ਵਿਜ਼ਿਟ ਕਰਕੇ ਗਏ ਨੇ ਪੂਰੇ ਮਹਿਕਮੇ ਨੂੰ ਨਾਲ ਲੈ ਕੇ ਆਉਂਦੇ ਨੇ ਇਹਨੂੰ ਢਾਬ ਨੂੰ ਅਸੀਂ ਇਲਾਕੇ ਚ ਬਹੁਤ ਵਧੀਆ ਤੇ ਤਕਰੀਬਨ ਸੁੰਦਰੀਕਰਨ ਕਰੀਏ ਸੀ ਤੇ ਲੋਕਾਂ ਦਾ ਵੀ ਸਹਿਯੋਗ ਮੰਗਿਆ ਉਹਨਾਂ ਨੇ ਪਹਿਲਾਂ ਵੀ ਦੋ ਤਿੰਨ ਵਾਰੀ ਕੈਂਪ ਲਾਏ ਨੇ ਹੁਣ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆਂ ਤੇ ਮੈਂ ਆਪ ਵੀ ਖੁਦ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਇਹ ਇਲਾਕੇ ਚ ਬਹੁਤ ਵੱਡੀ ਢਾਬ ਹੈ ਇਹਨੂੰ ਬਹੁਤ ਵਧੀਆ ਬਣਾਇਆ ਜਾਵੇ ਤਾਂ ਜੋ ਇਹ ਟੂਰਿਜ਼ਮ ਇਲਾਕੇ ਵਾਸਤੇ ਵਧੀਆ ਬਣ ਸਕੇ ਜਿਹੜਾ ਇਹ ਪ੍ਰਾਲਾ ਕਰਿਆ ਸਿੱਖਿਆ ਵਿਭਾਗ ਨੇ ਤੇ ਲਵਾਣੇ ਤਿੰਨੇ ਲਵਾਣੇ ਲਾ ਲੋ ਸਾਰਿਆਂ ਦੇ ਅਦਵੰਤੀ ਸੱਜਣਾ ਨੇ ਸਰਪੰਚ ਸਾਹਿਬਾਨ ਨੇ ਬੰਚਾ ਨੇ ਇਹ ਬਹੁਤ بڑا ਵਧੀਆ ਪ੍ਰਾਲਾ ਜਿਹੜੇ ਬੱਚਿਆਂ ਨੂੰ ਵਾਤਾਵਰਨ ਦੇ ਸੰਬੰਧੀ ਉਹ ਮੌਕੇ ਤੇ ਲਿਆ ਕੇ ਜਿਹੜੀ ਸਾਡੇ ਢਾਬ ਹੈ ਤੇ ਉਹ ਦਿਖਾ ਕੇ ਵੀ ਕਿਵੇਂ ਕੁਦਰਤੀ ਇੱਥੇ ਪਾਣੀ ਇਕੱਠਾ ਹੁੰਦਾ ਬਰਸ਼ਾਤਾਂ ਦਾ ਉਹ ਇਹ ਜੀ ਦੀ ਜਿਵੇਂ ਸਰਪੰਚ ਸਾਹਿਬ ਧਨੇੜਾ ਗਗਦੀਪ ਜੀ ਨੇ ਕਿਹਾ ਵੀ ਅਸੀਂ ਗੱਲ ਕਰਾਂਗੇ ਅਸੀਂ ਵੀ ਬੇਨਤੀ ਕਰਦੇ ਆਂ ਵੀ ਜੇ ਇਹਨੂੰ ਸਰਕਾਰ ਪਹਿਲ ਦੇ ਅਧਾਰ ਤੇ ਲਵੇ ਤਾਂ ਇਹ ਹਰੀਕੇ ਪੱਤਣ ਜਾਂ ਹੋਰ ਜਿਹੜੀਆਂ ਟੂਰਿਸਟ ਥਾਵਾਂ ਨੇ ਉਹਨਾਂ માં ਵਿਕਸਿਤ ਹੋ ਸਕਦੀ ਹੈ ਤੇ ਆਪਣੇ ਇਲਾਕੇ ਚ ਪੂਰਾ ਇਹ ਗੱਲ ਦਾ ਪੂਰਾ ਲੋਕ ਟੂਰਿਸਟ ਵਜੋਂ ਨਾਲ ਇਹਦੇ ਨਾਲ ਧਾਰਮਿਕ ਜਗ੍ਹਾ ਸਾਡੇ ਸੰਤ ਮਨੀ ਜੀ ਮਹਾਰਾਜ ਦੀ ਉਹ ਦੋਏ ਚੀਜ਼ਾਂ ਨਾਲ ਬਹੁਤ ਇਹ ਏਰੀਏ ਨੂੰ ਸਾਡੇ ਪਿੰਡਾਂ ਨੂੰ ਤਰੱਕੀ ਹੋ ਸਕਦੀ ਆ ਬਾ